ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਮਾਰਨਿੰਗ ਦੇ ਪੰਜ ਵੱਜ ਗਏ ਨੇ, ਪੰਜ ਵੱਜ ਕੇ ਪੰਜ ਚਾਰ ਮਿੰਟ ਹੋ ਗਏ ਨੇ। ਤੇ ਕੋਈ ਨਾ ਮੈਂ ਕੱਢ ਲੂੰ ਧਾਰਾਂ ਵੀ ਹੈ, ਮਾੜਾ ਜਿਹਾ ਉਹਨਾਂ ਨੂੰ ਕੱਖ ਖਾ ਲੈਣ ਦੇ। ਪੰਜ ਵੱਜ ਗਏ ਨੇ, ਸਾਢੇ ਛੇ ਵਜੇ ਜਾਣਗੀਆਂ ਇਹ। ਤੇ ਆਪਾਂ ਲਾਉਣੇ ਜੀ ਝਾੜੂ। ਝਾੜੂ ਲਾ ਕੇ ਸੁਖਮਨ ਹੋਰੀਂ ਸੁਨੇਹਾ ਜਾਇਆ ਕਰਨਗੀਆਂ ਸਾਢੇ ਛੇ ਵਜੇ ਟਿਊਸ਼ਨ ਤੇ, ਤੇ ਫਿਰ ਦਸ ਵਜੇ ਨੂੰ ਆ ਜਾਇਆ ਕਰਨਗੀਆਂ, ਆ ਕੇ ਖਾ ਲਿਆ ਕਰਨਗੀਆਂ ਰੋਟੀ, ਕਿਉਂਕਿ ਹੁਣ ਤੜਕੇ ਤਾਂ ਭੁੱਖ ਵੀ ਨਹੀਂ ਲੱਗਦੀ ਨਾ। ਲੱਸੀ ਪੀ ਜਿਓ ਚੰਗਾ ਪੁੱਤ, ਬਣਾਈ ਪਈ ਨੂਨ ਪਾ ਐ ਨਿਰਨੇ ਕਾਲਜ ਨਾ ਜਾਇਓ, ਚਾਹ ਦੀ ਘੁੱਟੀ ਪੀਤੀ ਹੈ ਕੱਲੀ ਇਹਨਾਂ ਨੇ। ਸੁਖਮਨ ਨਹਾਉਣ ਗਈ ਹੋਈ ਆ, ਪੰਜ ਵੱਜ ਗਏ, ਐਂ ਲੱਗਦਾ ਦਿਨ ਬਹੁਤ ਵੱਡਾ ਹੋ ਗਿਆ। ਵੱਜ ਕੇ ਪੰਜ ਵੱਜੇ ਹਜੇ, ਪੰਜ ਹੀ ਨੇ, ਪੰਜ ਵੱਜ ਕੇ ਥੋੜੇ ਜਿਹੇ ਮਿੰਟ ਹੀ ਉੱਤੇ ਹੋਏ ਨੇ। ਆਪਾਂ ਜਦ ਕਿਹੜਾ ਇੱਥੇ ਝਾੜੂ ਲਾ ਦਈਏ, ਫੇਰ ਧਾਰਾਂ ਚੋਵਾਂਗੇ। ਕੂੜਾ ਤਾਂ ਹੈ ਹੀ ਨਹੀਂ ਬਿਲਕੁਲ, ਇੱਧਰੋਂ ਦੇਖੋ ਸਾਫ਼ ਸਾਫ਼ ਪਿਆ ਹੈਗਾ। ਬਸ ਇੱਕ ਐਂ ਹੁੰਦਾ ਵੀ ਹਨਾ ਮਾਂਜਾ ਮਾਰਨਾ ਪੈਂਦਾ ਗਾ, ਨਹੀਂ ਐਂ ਹੋ ਜਾਂਦਾ ਅੱਜ ਝਾੜੂ ਨਹੀਂ ਲਾਇਆ, ਝਾੜੂ ਨਹੀਂ ਲਾਇਆ ਕੱਚੇ ਵਿਹੜੇ 'ਚ। ਜਿੱਦੇ ਹਨੇਰੀ ਆਉਂਦੀ ਆ, ਟੰਗ ਤੋੜਦੇ ਪਏ ਨੇ। ਆਟਾ ਉਟਾ ਮੇਰਾ ਗੁੰਨਿਆ ਪਿਆ ਗਾ, ਚਾਹ ਬਣਾ ਲਈ, ਹੋਰ ਕੰਮ ਕਰ ਲਏ ਨਾਲ ਨਾਲ, ਕਿਉਂਕਿ ਹਨੇਰੇ ਜਾ ਰਹੇ ਹਨੇਰੇ ਨਾ ਫਿਰ ਕੂੜਾ ਜਿਹਾ ਨਹੀਂ ਦੀਂਦਾ ਹੈਗਾ। ਐਂ ਹੋ ਜੂ ਮਾਂਜਾ ਮਾਰ ਲਿਆ, ਕੂੜਾ ਨਹੀਂ ਜਮੀ ਵੀ ਹੈਗਾ। ਆ ਮੱਝਾਂ ਨੇ ਪੱਟਿਆ ਜਿਹੜਾ ਉਹ ਉਹ ਹੋਇਆ। ਕੱਲ ਦੀਆਂ ਦਾਲਾਂ ਲਿਆਂਦੀਆਂ ਪਈਆਂ ਨੇਗੀਆਂ, ਇਹ ਸਾਂਭ ਦਿਆਂਗੇ। ਧਾਰਾਂ ਨੂੰ ਥੋੜਾ ਸੁਨੇਹਾ ਸੀਗਾ, ਝਾੜੂ ਵਿਹੜੇ 'ਚ ਲਾ ਦਿੱਤਾ, ਕਿਉਂਕਿ ਟੋਕਰ ਮੱਝ ਨਹੀਂ ਖੜਦੀ, ਸੱਜਰ ਤਾਂ ਖੜ ਜਾਂਦੀ ਉਹ ਵੀ ਹਨਾ। ਕੱਲ ਆਪਾਂ ਦਾਲਾਂ ਮੰਗਾਈਆਂ, ਬੜੀਆਂ ਨੇ ਮੰਗਾਈਆਂ ਨੇਗੀਆਂ ਦਾਲਾਂ, ਤੇ ਇੱਥੇ ਮੈਂ ਸਾਂਭਦਾ ਨਹੀਂ ਆਂਗੀ। ਜੇ ਬੀਬੀ ਆਊ ਆ ਗਈ ਫਿਰ ਕਹੂਗੀ ਸਾਂਭੀਆਂ ਨੀ, ਸਾਂਭੀਆਂ ਨੀ। ਇੱਧਰ ਆਪਾਂ ਪਹਿਲੀ ਸਾਂਭਦਾ ਨੇ, ਬਹਾ ਕੇ ਵੀ ਸਾਂਭੀਆਂ ਹਨਾ। ਛੋਲੇ, ਮੂੰਗੀ ਮਸਰੀ, ਕਿਉਂਕਿ ਹਰ ਰੋਜ਼ ਸਬਜ਼ੀ ਵੀ ਨਹੀਂ ਖਾਧੀ ਜਾਂਦੀ ਤੇ ਹਰ ਰੋਜ਼ ਦਾਲ ਵੀ ਨਹੀਂ ਖਾਧੀ ਜਾਂਦੀ।
ਛੋਲਿਆਂ ਵਾਲੇ ਡੱਬੇ 'ਚ ਪਈ ਨਹੀਂ ਹੈਗੀ, ਇੱਕ ਦਾ ਡੰਗ ਦੇ ਰਹਿ ਗਏ, ਬਣਾ ਲਾਂਗੇ ਕੱਲ੍ਹ ਫੁੱਲ। ਤੇ ਬਾਹਲਾ ਪਾ ਦੇਣੇ, ਢੱਕਣ ਨਹੀਂ ਅੜਦਾ। ਆਹ ਬਾਸਮਤੀ ਚੌਲ ਨੇਗੇ, ਥੋੜੇ ਜਿਹੇ ਰਹਿੰਦੇ ਸੀ, ਹੁਣ ਮੈਂ ਬੱਚੇ ਆਉਣਗੇ ਸਕੂਲੋਂ, ਆਹ ਛੁੱਟੀਆਂ ਕਰਕੇ ਦੁਪਹਿਰੇ ਹਨਾ ਬਣ ਬੁਣ ਜਾਂਦੇ ਨੇਗੇ। ਤੇ ਜਿਹੜੇ ਨਵੇਂ ਮੰਗਾਏ ਨੇ ਉਹ ਥੱਲੇ ਪਾਤੇ, ਜਿਹੜੇ ਆ ਇੰਨੇ ਕੁ ਪਹਿਲਾਂ ਵਾਲੇ ਪਏ ਸੀ ਉੱਤੇ ਪਾ। ਠੀਕ ਹੈ ਜੀ। ਲਿਫਾਫੀ ਲਿਫਾਫੀ ਹੋ ਗਏ। ਹਜੇ ਸਾਡੀ ਸਫਾਈਆਂ ਸਫੂਈਆਂ ਸਾਰੀਆਂ ਪਈਆਂ ਨੇ ਕਰਨ ਵਾਲੀਆਂ, ਧਾਰਾਂ ਚੋ ਕੇ ਕਰਾਂਗੇ। ਦਾਲਾਂ ਵਾਲੇ ਡੱਬੀ ਨਹੀਂ ਇਹ ਆਪਣੇ ਸਾਰੇ। ਆਹ ਤਾਂ ਬੂੰਦੀ ਹੈਗੀ ਦਹੀਂ ਚ ਪਾਉਣ ਵਾਲੀ, ਇਹ ਆਪਾਂ ਇਹ 'ਚ ਹੀ ਰੱਖ ਲੈਂਦੇ ਹਾਂ ਫਰਿੱਜ ਦੇ ਵਿੱਚ, ਕਿਉਂਕਿ ਬਾਹਰੇ ਖੱਟੀ ਜਿਹੀ ਹੋ ਜਾਂਦੀ। ਗਰਮੀ 'ਚ ਨਾ ਬਹੁਤ ਚੀਜ਼ਾਂ ਦੀ ਸੰਭਾਲ ਕਰਨੀ ਔਖੀ ਹੋ ਜਾਂਦੀ ਹੈਗੀ। ਵਿੱਚ ਬੜੀਆਂ ਵਾਲਾ ਪੈਕਟ ਡੱਬਾ ਸੀਗਾ, ਕਿੱਧਰ ਗਿਆ? ਧਰਦਾ ਨਹੀਂ ਪਿਆ। ਇਹ ਤਾਂ ਬਣਦੀ ਆ, ਜਦੋਂ ਖੋਲ੍ਹਿਆ ਉਰੋਂ ਭਾਲਾ। ਲੋ ਜੀ, ਹਰ ਦੋ ਹਰ ਰੋਜ਼ ਦਾਲਾਂ ਵੀ ਨਹੀਂ ਖਾਧੀਆਂ ਜਾਂਦੀਆਂ ਹੁੰਦੀਆਂ, ਹਰ ਰੋਜ਼ ਆਪਾਂ ਤੋਂ ਹਨਾ ਸਬਜ਼ੀਆਂ ਵੀ ਨਹੀਂ ਖਾਧੀਆਂ ਜਾਂਦੀਆਂ। ਜਦੋਂ ਮਨ ਅੱਕ ਜਾਂਦਾ ਜਾਂ ਕਿਤੇ ਲੇਬਰ ਦਾ ਕੰਮ ਹੁੰਦਾ, ਬੰਦੇ ਹੁੰਦੇ ਨੇ ਉਹਦੇ ਜਰਕਦੇ ਨੇ, ਛੇਤੀ ਬਣ ਜਾਂਦੀ। ਜਿੱਦੇ ਵੱਧ ਕੰਮ ਹੋਵੇ ਜਾਂ ਕਿਤੇ ਆਪਾਂ ਹਨਾ ਰਿਸ਼ਤੇਦਾਰ ਜਾਈਏ, ਇੱਕ ਵੇਲਾ ਹੋ ਜਾਂਦਾ, ਔਰ ਆਪਣੀਆਂ ਦਾਲਾਂ ਬਣ ਜਾਂਦੀਆਂ ਨੇ। ਚਲੋ ਜੀ, ਆਪਾਂ ਕੱਢਦੇ ਹੁਣ ਧਾਰ।
ਕਰਤਾ ਕੋ ਗੁਰ ਪ੍ਰਸਾਦਿ
ਲੋ ਜੀ, ਧਾਰ ਦਾ ਹੁਣ ਟਾਈਮ ਹੋਇਆਗਾ, ਐ ਲਾ ਲਾ ਵੀ ਦੁਪਹਿਰਾ ਆ ਗਿਆ, ਸਾਢੇ ਪੰਜ ਹੀ ਹੋਏ ਨੇ ਹਜੇ। ਮੈਂ ਸਾਢੇ ਪੰਜ ਹੀ ਹੱਥ ਨੇ ਚੋਣੀ ਹੁੰਦੀ ਹਾਂ, ਸਾਢੇ ਪੰਜ ਹੀ ਤੜਕੇ, ਉਦੋਂ ਪਹਿਲਾਂ ਹੋਰ ਕੰਮ ਕਰਨ ਵਾਲੇ ਕਰੀ ਜਾਂਦੇ।
ਹਮਾਰਾ ਕੋ ਗੋਬਿੰਦ ਮਾਤਾ ਭਗਤ ਗੁਰੂ ਨਾਨਕ
ਕਿਉਂਕਿ ਫਿਰ ਹਨਾ ਭੈਣਾਂ, ਇੱਕ ਭੈਣ ਨੇ ਕਈ ਵਾਰੀ ਕਮੈਂਟ ਕਰੇ ਨੇ, ਕਈ ਤੁਸੀਂ ਫੈਂਟ ਨਹੀਂ ਦੱਸਦੇ।
ਅੰਤ ਦਰਬਾਰ
ਦੀਦੀ ਮੈਂ ਕਮੈਂਟ ਦੇ ਵਿੱਚ ਜਵਾਬ ਦੇ ਦਿੱਤਾ ਸੀ ਫੈਂਟ ਦਾ। ਫੈਂਟ ਹੈਗੀ ਹੈ ਜੀ ਅੱਠ ਰੁਪਈਏ, ਤੇ ਇੱਕ ਫੈਂਟ ਦੇ ਅੱਠ ਰੁਪਈਏ ਨੇਗੇ। ਜਿੰਨੇ ਫੈਂਟ ਆਊਗੀ ਫੈਂਟ ਆ ਹਨਾ, ਉਨੇ ਰੁਪਈਏ ਦੇ ਹਿਸਾਬ ਨਾਲ ਦੁੱਧ ਲੱਗ ਜਾਂਦਾ ਗਾ।
ਭੋਗੇ ਪਰਿਵਾਰ ਘਰ ਦੇ ਵਿੱਚ ਆਪਣੇ ਚਰਨਾਂ ਦੀ ਬਹੁਤ
ਤੇ ਜੇ ਆਪਾਂ ਸਮਝੀਏ ਸੋਚੀਏ ਹਨਾ,
ਗੁਰੂ
ਅੱਠ ਰੁਪਈਏ ਫੈਂਟ ਬਹੁਤ ਘੱਟ ਆ, ਕਿਉਂਕਿ ਖਰਚਾ ਬਹੁਤ ਜ਼ਿਆਦਾ ਆਉਂਦਾ ਦੁੱਧ ਤੇ।
ਸਿੰਘ
ਅੱਠ ਰੁਪਈਏ ਫੈਂਟ ਆ ਦੀਦੀ ਦੁੱਧ ਦੀ,
ਚਰਨ ਸਿੰਘ ਸੰਤ ਸਿੰਘ
ਤੇ ਹਜੇ ਵੀ ਬਹੁਤ ਘੱਟ ਲੱਗਦਾ। ਘੱਟੋ ਘੱਟ ਦਸ ਰੁਪਈਏ ਫੈਂਟ ਹੋਣੀ ਚਾਹੀਦੀ ਆ, ਕਿਉਂਕਿ ਸਾਰਾ ਦਿਨ ਹਨਾ ਮਿਹਨਤ ਦਾ ਮੁੱਲ ਖਰਚਾ ਹੀ ਮੁੜਦਾ ਗਾ।
ਪਰਿਵਾਰ
ਜਿਹੜੀ ਮਿਹਨਤ ਆਪਾਂ ਸਫਾਈ ਕਰਦੇ ਆ, ਬਸ ਉਹ ਜਿਹੇ ਘਰੇ ਘਿਓ ਖਾ ਲੈਣਾ, ਦੁੱਧ ਪੀ ਲੈਣਾ, ਲੱਸੀ ਪੀ ਲੈਣੇ ਆ। ਪਸ਼ੂਆਂ 'ਚ ਤਾਂ ਬਸ ਇੱਕ ਐਂ ਆ ਵੀ ਆਹਰ ਲੱਗੇ ਰਹਿੰਦੇ ਆ ਹਨਾ, ਵਿਹਲਿਆਂ ਨੂੰ ਹੋਰ ਕੋਈ ਆਹਰ ਨਹੀਂ।
ਲੱਖ ਸਿੰਘ ਸਿੰਘ ਚਾਰ ਸਿੰਘ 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 ਚਾਰ ਸਿੰਘ ਪੰਜ ਸਿੰਘ ਚਾਰ ਸਿੰਘ
ਬਸ ਥੋੜ੍ਹੀ ਜਿਹੀ ਰਹਿ ਗਈ, ਧਾਰ ਤਾਂ ਕੱਢ ਲਈ।
ਸਿੰਘ
ਫਿਰ ਇਹਨਾਂ ਨੂੰ ਨਵਾਵਾਂਗੇ। ਬਹੁਤ ਕੰਮ ਹੋ ਜਾਂਦੇ ਨੇ ਸਵੇਰੇ ਸਵੇਰੇ। ਸਵੇਰੇ ਵੱਧ ਹੋ ਜਾਂਦੇ, ਸ਼ਾਮ ਨੂੰ ਘੱਟ ਹੋ ਜਾਂਦੇ, ਕਿਉਂ ਸਵੇਰੇ ਕੱਪੜਿਆਂ ਦਾ, ਸਫਾਈਆਂ ਦਾ ਵੱਧ ਜਾਂਦਾ ਹੈਗਾ। ਲੋ ਜੀ, ਆਪਾਂ ਨੇ ਸੱਤ ਤੇ ਜਾਣ ਦੀਆਂ ਤਿਆਰੀਆਂ ਕਰ ਲਈਆਂ ਨੇ, ਕਿਉਂਕਿ ਕੱਪੜੇ ਤਾਂ ਇਹਨਾਂ ਨੂੰ ਪਹਿਲਾਂ ਵੀ ਲਿਆਤੇ, ਕੁਛ ਹੋਰ ਵੀ ਲਿਆਉਣੇ ਸੀ, ਇੱਕ ਦੋ ਦੋ ਗਰਮੀ ਸਟਾਰਟ ਚ ਹੋਣ ਚ ਲਿਆ ਦਿੱਤੇ ਸੀਗੇ। ਤੇ ਆਪਾਂ ਅੱਜ ਕੁਛ ਹੋਰ ਸ਼ੋਪਿੰਗ ਕਰੀ ਇਹਨਾਂ ਦੀ। ਇਹ ਆਪ ਹੀ ਲਿਆਈਆਂ ਨੇ, ਟਿਊਸ਼ਨ ਤੇ ਜਾਂਦੀਆਂ ਹੁੰਦੀਆਂ ਨੇਗੀਆਂ। ਅੱਜ ਫਿਰ ਜਦੋਂ ਕੱਪੜੇ ਲੈਣੇ ਸੀ, ਇਹਨਾਂ ਦੇ ਡੈਡੀ ਨੂੰ ਫੋਨ ਕਰਤਾ, ਡੈਡੀ ਅਸੀਂ ਕੱਪੜੇ ਲੈਣੇ, ਤੁਸੀਂ ਮੂਹਰੇ ਆ ਜਾਓ, ਤੇ ਆਪੇ ਵਗ ਜਾਂਦੀਆਂ ਨੇ ਜੀ। ਇੱਥੋਂ ਪੰਦਰਾਂ ਵੀਹ ਪੰਦਰਾਂ ਕਿਲੋ ਸੋਲਾਂ ਕਿਲੋਮੀਟਰ ਆ ਇੱਥੋਂ ਲੌਂਗੋਵਾਲ, ਉੱਥੇ ਟਿਊਸ਼ਨ ਲੱਗਦਾ, ਉੱਥੇ ਆਪੇ ਵਗ ਜਾਂਦੇ ਨੇ। ਆਹ ਤਾਂ ਹੈਗਾ ਜੀ ਸੁਖਮਨ ਦਾ, ਆਹ ਹੈਗੀ ਆ ਜੀ ਕਮੀਜ਼, ਇਹਦੇ ਨਾਲ ਨਾਲ ਲੋਅਰ ਆ। ਇਹ ਤਾਂ ਬਸ ਐਂ ਲੋਰਾਂ ਲੂਰਾਂ ਹੀ ਪਾ ਕੇ ਠੀਕ ਰਹਿੰਦੀਆਂ ਨੇ, ਗਰਮੀ 'ਚ ਤਾਂ ਇਹ ਜੀ ਪੈਂਦੇ ਨੇ ਹਨਾ। ਸਲਵਾਰ ਸੂਟ ਇਹ ਜਮੀ ਨਹੀਂ ਪਾਉਂਦੀਆਂ, ਮੈਂ ਸ਼ੌਂਕ ਵਜੋਂ ਸਿਲਾਈ ਕਰਾ ਦੇਣੀ ਇਹਨਾਂ ਨੂੰ। ਆਹ ਇਹਦੇ ਨਾਲ ਦੀ ਹੈਗੀ ਲੋਅਰ। ਲੋਰਾਂ ਤੁਹਾਡੇ ਕੋਲ ਬਾਹਲੀਆਂ ਹੋ ਗਈਆਂ, ਇਕੱਲੇ ਕਮੀਜ਼ ਲੈ ਲੈਂਦੀ ਹਾਂ ਸੁਖਮਨ। ਆਹ ਇਹਦੇ ਨਾਲ ਹੈਗੀ,
ਹੂੰ।
ਇੱਕ ਆਹ ਵਾਲਾ ਸੂਟ ਹੈਗਾ। ਤੇ ਬਾਕੀ ਹਨਾ ਭੈਣਾਂ ਮੈਸੇਜ ਕਰਦੀ ਨੇ, ਕਮੈਂਟ ਕਰਦੀਆਂ ਨੇ ਵੀ ਦੀਦੀ ਤੁਸੀਂ ਵੱਡੇ ਹੋ ਕਿ ਗੁਰਮੀਤ ਦੀਦੀ ਵੱਡੇ ਨੇ? ਵੱਡੀ ਤਾਂ ਜੀ ਮੈਂ ਹੀ ਆ ਗਈ, ਤੇ ਗੁਰਮੀਤ ਦਾ ਦੋ ਹਜ਼ਾਰ ਤਿੰਨ ਚ ਵਿਆਹ ਹੋਇਆ ਸੀ, ਮੇਰਾ ਚਾਰ ਚ ਹੋਇਆ ਸੀਗਾ। ਫਿਰ ਤੁਸੀਂ ਪੁੱਛਦੇ ਹੋ ਵੀ ਕਮੈਂਟ ਕਰਦੇ ਹੋ ਵੀ ਮਨਵੀਰ ਵੱਡੀ ਹੈ, ਸੁਖਮਨ ਛੋਟੀ ਹੈ। ਦੇਖੋ ਜੀ, ਸੁਖਮਨ ਮਨਵੀਰ ਦਾ ਦੋ ਹਜ਼ਾਰ ਚਾਰ ਦਾ ਜਨਮ ਹੈਗਾ, ਚਾਰ ਦਾ ਪੁੱਤ, ਦੋ ਹਜ਼ਾਰ ਚਾਰ ਦਾ, ਪੰਜ ਦਾ ਜਨਮ ਆ ਹਨਾ, ਪੰਜ ਦਾ, ਪੰਜ ਦਾ ਜਨਮ ਹੈ।
ਪੰਜ। ਹੂੰ।
ਸੋ ਗੁਰਮਨ ਦਾ ਸੋ ਚਾਰ ਦਾ ਹੈ। ਲੋ ਜੀ, ਇੱਕ ਵਾਲਾ ਆਹ ਵਾਲਾ ਸੂਟ ਹੈ ਗੁਰਮਨ ਜੋਤ ਦਾ। ਗੁਰਮਨ ਤੇਰਾ, ਸੁਖਮਨ ਦਾ ਵੀ ਦੋ ਲਈ ਸੁਖਮਨ, ਮੈਂ ਤਾਂ ਫਿਰ ਆ ਤੂੰ ਲਿਆਈਆਂ ਦੋ।
ਹੂੰ। ਹੂੰ।
ਲੋ ਜੀ, ਦੋ ਸੂਟ ਆ ਸੁਖਮਨ ਲਿਆਈ ਹੈਗੀ, ਗੁਰਮਨ ਲਿਆਈ ਹੈਗੀ। ਪਰ ਕਾਲੀਆਂ ਹੀ ਚੱਕ ਲਈਆਂ ਤੂੰ ਤਾਂ, ਕਾਲੀਆਂ ਲੀਲੀਆਂ, ਕਾਲੀਆਂ ਲੀਲੀਆਂ। ਆਹ ਇਹਦੇ ਨਾਲ ਹੈਗੇ,
ਇਹਦੇ ਨਾਲ।
ਆ ਇਹਦੇ ਨਾਲ ਸੋਹਣੇ ਨੇ।
ਹੂੰ।
ਪੂਰੀਆਂ ਬਾਹਾਂ ਲਿਆਈਆਂ, ਗਰਮੀ ਚ ਪੈ ਜਾਣਗੀਆਂ ਪੂਰੀਆਂ?
ਪੂਰੀਆਂ ਕਦੋਂ ਨੇ?
ਅੱਧੀਆਂ ਨਹੀਂ। ਠੀਕ ਆ। ਲੋ ਜੀ, ਆਹ ਵਾਲਾ ਤੇ ਇੱਕ ਸੂਟ ਆਹ ਵਾਲਾ ਹੈਗਾ, ਇਹਦੀ ਵੀ ਲੋਰ ਆ। ਹੋਆ ਸਾਹੂਕਾਰ ਲਿਆਂਦੇ ਨੇ,
ਹੂੰ।
ਉਹ ਤਾਂ ਕਹਿੰਦੇ ਹੋਣਗੇ ਤੀਜੇ ਦਿਨ ਕੱਪੜੇ ਲੈਣ ਆ ਜਾਂਦੇ ਨੇ ਕੁੜੀਆਂ ਜੀ। ਲੋ, ਇੱਕ ਆ ਗਾ ਕਮੀਜ਼। ਕੁਛ ਇਹ ਨਾ ਪੈਰਾਂ 'ਚ ਪਾਉਣ ਨੂੰ ਜੁੱਤੀ ਪਾਉਂਦੀਆਂ ਨੇ, ਤੇ ਹੁਣ ਇਹ ਫਿਰ ਜੁੱਤੀ ਇਹਨਾਂ ਨਾਲ ਪੈਂਦੀ ਨਹੀਂ ਲੋਰਾਂ ਨਾਲ। ਆ ਲਿਆਈ ਆ ਗੁਰਮਨ ਜੋਤ ਪੈਰਾਂ 'ਚ ਪਾਉਣ ਨੂੰ। ਗੁਰਮਨ ਤੇਰਾ ਐਡਾ ਵੱਡਾ ਪੈਰ ਹੈਗਾ
ਮੇਰੇ ਤਾਂ ਕੋਈ ਸਾਈਜ਼ ਹੀ ਨਹੀਂ ਆਉਂਦਾ, ਮੇਰਾ ਆ ਚੀਜ਼ ਮੋਟੀ ਆ, ਮਗਰੋਂ ਲੰਬਾ ਹੈ।
ਭੈਣ, ਤੂੰ ਤਾਂ ਭੈਣ ਇੰਨਾ ਤਾਂ ਜੁੱਤੀ ਪਾ ਕੇ ਰੱਖਦੇ ਨੇ ਹਰ ਵਕਤ, ਸਕੂਲ 'ਚ ਬੂਟ ਪਾ ਕੇ ਰੱਖਦੇ, ਤੇਰਾ ਐਡਾ ਵੱਡਾ ਪੈਰ ਹੋ ਗਿਆ।
ਹੋਰ ਮੇਰੇ ਤਾਂ ਇੱਥੇ ਕੋਈ ਮੇਚ ਵੀ ਨਾ ਆਵੇ।
ਓ ਐਡਾ ਵੱਡਾ ਇਹਨਾਂ ਮੇਰੇ ਗਲ 'ਚ ਪੈ ਜੇ।
ਨਾ ਮੰਮੀ, ਮੇਰਾ ਪਿੱਛੋਂ ਪਤਲੇ ਨੇ ਪੈਰ, ਮੂਹਰੋਂ ਮੋਟੇ ਆ।
ਹੂੰ, ਆਹ ਗੁਰਮਨ ਲਿਆਈ ਹੈਗੀ।
ਸੁਖਮਨ ਦੇ ਤਾਂ ਆਪ ਮਸਾਂ ਆਏ ਨੇ। ਸੁਖਮਨ ਦਾ ਸਾਰਾ ਪੈਰ ਮੋਟਾ ਗਾ, ਛੋਟਾ ਆ।
ਲੋ ਜੀ, ਆਹ ਹੈਗੇ ਨੇ ਗੁਰਮਨ ਜੋਤ ਦੇ ਪੈਰਾਂ 'ਚ ਪਾਉਣ ਨੂੰ, ਤੇ ਆਹ ਸੁਖਮਨ ਦੇ ਨੇ। ਕੁੜੇ ਮੈਨੂੰ ਲਿਆ ਤਾਂ ਨੇ ਇੱਕ ਕਹੇ ਜੇ ਜਿੱਦੇ ਮੈਂ ਗਈ ਮੈਂ ਤਾਂ ਆਪੇ ਲਿਆ। ਆਹ ਗੁਰਮਨ ਦੇ, ਸੁਖਮਨ ਦੇ ਨੇਗੇ। ਲੋ ਭਈ, ਧੀਆਂ ਹੁਣ ਮੁਟਿਆਰਾਂ ਹੋ ਗਈਆਂ, ਸ਼ਾਪਿੰਗ ਆਪੇ ਕਰਨ ਲੱਗ ਗਈਆਂ ਤੇ ਵਧੀਆ ਹੋ ਗਿਆ ਜੀ ਹਨਾ, ਮੈਨੂੰ ਸੁੱਖ ਹੋ ਗਿਆ। ਨਹੀਂ ਮੈਨੂੰ ਨਾਲ ਜਾਣਾ ਪੈਂਦਾ ਸੀ, ਮੈਨੂੰ ਕੰਮ ਛੱਡ ਕੇ ਧੁੱਪ 'ਚ ਨੇ, ਫਿਰ ਇਹ ਆਪਦੀ ਪਸੰਦ ਦੇ ਲੈਂਦੀ ਹੈ ਤੇ ਨਾਲ ਮੈਨੂੰ ਜਾਣਾ ਪੈਂਦਾ ਸੀ। ਹੁਣ ਤਾਂ ਦੋ ਤਿੰਨ ਵਾਰੀ ਇਹ ਕੱਪੜੇ ਲਿਆਈਆਂ ਨੇ, ਆਪ ਹੀ ਲੈ ਆਉਂਦੀਆਂ ਨੇ। ਇਹਨਾਂ ਦੇ ਡੈਡੀ ਵਗ ਜਾਂਦੇ ਨੇ ਜਦੋਂ ਟਿਊਸ਼ਨ ਤੇ ਜਾਂਦੀਆਂ ਨੇ ਉਰੋਂ ਮੂਹਰੇ, ਫਿਰ ਡੈਡੀ ਨੂੰ ਕਹਿ ਦਿੰਦੇ ਨੇ, ਡੈਡੀ ਅੱਜ ਤੁਸੀਂ ਆ ਜਿਓ, ਅਸੀਂ ਆਹ ਚੀਜ਼ ਲੈਣੀ ਆ, ਫਿਰ ਉਹ ਵਗ ਜਾਂਦੇ। ਲੋ ਜੀ, ਆਪਾਂ ਸਾਂਭਦੇ ਨੇ ਕੱਪੜੇ ਤੇ ਆਪਾਂ ਕੱਲ੍ਹ ਨੂੰ ਜਾਵਾਂਗੇ ਸੱਤ ਤੇ। ਸੱਤ ਦੀਆਂ ਤਿਆਰੀਆਂ ਆਪਾਂ ਨੇ ਕਰ ਲਈਆਂ ਨੇਗੀਆਂ, ਤੇ ਉਹਨਾਂ ਦੀ ਸਲਾਹ ਹੈ ਨਹੀਂ ਸੀਗਾ ਵੀ ਬਸ ਫਿਰ ਮਨਵੀਰ ਨੇ ਫੋਨ ਕਰ ਦਿੱਤਾ।
ਆ ਮੇਰਾ ਫੋਨ ਤੋੜਤਾ।
ਆਹ ਦੇਖ ਲਓ, ਅੱਜ ਪਿਓ ਧੀ ਨੇ ਨਾ ਮੇਰਾ ਫੋਨ ਜਿਹੜੀ ਸਕਰੀਨ ਹੈਗੀ ਤੀ ਮਾੜੀ ਮੋਟੀ ਉਹ ਵੀ ਭੰਨਤੀ ਦੇਖ ਕੇ, ਐਂ ਕਰਦੇ ਨੇ। ਹੁਣ ਤਾਂ ਬਸ ਮੈਨੂੰ ਲਾਉਣੇ ਪੈਣਗੇ ਪੈਸਾ ਧੇਲੀ ਕੋਈ ਫੋਨ ਤੇ, ਵੀਡੀਓ ਪਾਵਾਂ ਦੋ ਚਾਰ ਵਧੀਆ ਵਧੀਆ, ਫੇਰ ਫੋਨ ਆਊਗਾ।
ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਪਲੀਜ਼। ਬਸ ਹੱਥ ਬੰਨ ਕੇ ਬੇਨਤੀ ਹੈਗੀ, ਭੈਣਾਂ ਨਾ ਲੜਿਆ ਨਾ ਕਰਨ ਕਮੈਂਟਾਂ 'ਚ। ਕੋਈ ਕਹਿੰਦੀ ਹੈ ਗੁਰਮੀਤ ਵੱਡੀ ਹੈ, ਕੋਈ ਕਹਿੰਦੀ ਹੈ ਗ- ਜਗਜੀ ਅਹ ਗੁਰ- ਜਿਹੜੀਆਂ ਭੈਣਾਂ ਕਹਿੰਦੀਆਂ ਨੇ ਗੁਰਮੀਤ ਛੋਟੀ ਹੈਗੀ ਤੇ ਉਹ ਸਹੀ ਆ ਨਾ। ਜਿਹੜੀਆਂ ਲਗਾਤਾਰ ਭੈਣਾਂ ਦੇਖਦੀਆਂ ਨੇ, ਉਹਨਾਂ ਨੂੰ ਤਾਂ ਪਤਾ ਹੈਗਾ, ਕਿਉਂਕਿ ਸ- ਸਾਡੀ ਹਰ ਵੀਡੀਓ ਭੈਣਾਂ ਦੇਖਦੀਆਂ ਨੇਗੀਆਂ ਲਗਾਤਾਰ, ਹਨਾ। ਪਹਿਲਾਂ ਪਹਿਲਾਂ ਤੋਂ ਵਿਊਅਰ ਜੁੜੇ ਹੋਏ ਨੇ ਤੇ ਅਸੀਂ ਬਹੁਤ ਵਾਰੀ ਦੱਸਿਆ ਹੈਗਾ। ਤੇ ਚਲੋ ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਅੱਜ ਜਿਹੜੀਆਂ ਭੈਣਾਂ ਨੂੰ ਪਤਾ ਨਹੀਂ ਲੱਗਿਆ, ਜਿਹੜੇ ਭੈਣਾਂ ਨਵੀਆਂ ਜੁੜਦੀਆਂ ਨੇ ਜਾਂ ਵੀਰ ਨਵੇਂ ਜੁੜਦੇ ਨੇ ਜਾਂ ਬੱਚੇ ਨਵੇਂ ਜੁੜਦੇ ਨੇ, ਉਹਨਾਂ ਨੂੰ ਨਹੀਂ ਪਤਾ ਤੇ ਦੂਜਿਆਂ ਨੂੰ ਪਤਾ ਹੈਗਾ। ਚਲੋ ਅੱਜ ਮੈਂ ਦੱਸ ਦਿੱਤਾ ਹੈ ਨਾ, ਗੁਰਮੀਤ ਛੋਟੀ ਆ, ਮੈਂ ਵੱਡੀ ਆਂਗੀ। ਤੇ ਮਿਲਾਂਗੇ ਜੀ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ, ਪਰ ਸੱਤ ਵਾਲੇ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।